ਢੇਰੀ ਗੜਿਆਂ ਨੇ ਕਦੇ ਨੁਕਸਾਨ ਨਹੀਂ ਕੀਤਾ।
ਨਹੀਂ ਬਾਈ ਜੀ।
ਇੱਕ ਅੱਧਾ ਦਿਨ ਲੇਟ ਫਸੇਟ ਵੱਡੀ ਹੋ ਜਾਣੀ ਹੁੰਦੀ ਆ ਯਾਰ। ਆਪਣੇ ਲੋਕ ਤਾਂ ਜਣੀ ਐਂ ਕਹਿੰਦੇ ਨੇ ਵੀ ਮੂੰਹ ਚ ਪਾ ਲਈਏ।
ਪੂਰਾ ਹੋ ਗਿਆ। ਹੁਣ ਜਿਹੜੇ ਉਹਦੇ ਭਰਾ ਸੀਗੇ ਉਹ ਵੀ ਵਿਚਾਰੇ ਨਹੀਂ ਆ ਸਕੇ, ਆਪਾਂ ਕਹਿੰਦੇ ਵੀ ਚੰਗੇ ਨਹੀਂ ਤੇ ਲੱਗਦੇ ਵੀ ਆਓ। ਚਲ ਅਸੀਂ ਡਰਾਈਵਰ ਹੋਰ ਫੜੇ, ਕੰਮ ਲਿਆ, ਸਾਰਿਆਂ ਕੰਮ ਆਪਦਾ ਬੱਤਾ ਧੱਕਿਆ।
ਮੁੰਡਾ ਆਪਣੇ ਪਿੰਡ ਦਾ ਹੀ ਸੀ ਉਹ?
ਮੁੰਡਾ ਪਿੰਡੋਂ। ਮਨ ਨੂੰ ਬੜੀ ਠੇਸ ਲੱਗੀ ਵੀ ਯਾਰ ਆਪਾਂ ਇੰਨੇ ਸੰਦਾਂ ਦੇ ਪੈਸੇ ਲਾਏ ਨੇ, 2-3 ਲੱਖ ਰੁਪਏ ਪਿੱਛੇ ਆਪਾਂ 60 ਲੱਖ ਲਾਈ ਫਿਰਦੇ।
ਵੀ ਇੱਕ ਤਾਂ ਪਹਿਲਾਂ ਵਾਲਾ ਸੀਜ਼ਨ ਲੰਘ ਗਿਆ, ਇੱਕ ਆ ਗਿਆ ਸੀਜ਼ਨ ਆਧਾਰ ਕਾਰਡਾਂ ਵਾਲਾ।
ਹਾਂਜੀ,
ਇਹਦੇ ਨਾਲ ਤੁਹਾਡੇ ਤੇ ਅਸਰ ਕੀ ਪਿਆ? ਕਿੱਲੇ ਘਟ ਗਏ, ਆਮਦਨ ਘਟ ਗਈ, ਘਟ ਕੀ ਗਿਆ?
ਅਸਰ ਤਾਂ ਬਾਈ ਐਤਕੀ ਕਿੱਲੇ ਵੀ ਘਟ ਗਏ।
ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਠਾਕ ਹੋ ਮਹਾਰਾਜ ਦੇ?
ਸਤਿ ਸ਼੍ਰੀ ਅਕਾਲ ਜੀ। ਹਾਂ ਵਧੀਆ ਬਾਈ ਜੀ, ਬਹੁਤ ਵਧੀਆ।
ਲਓ ਜੀ ਬਾਈ ਜੀ, ਅੱਜ ਮਨਜੀਤ ਵੀਰ ਕੋਲ ਪਹੁੰਚੇ ਆ। ਪਹਿਲਾਂ ਸੀਜ਼ਨ ਸੂਜਨ ਦੇ ਜਿਹੜੇ ਰੁਝੇਵੇਂ ਸੀ ਉਹ ਮੁਕਾ ਕੇ ਆਪਾਂ ਹੁਣ ਬਾਈ ਨਾਲ ਅੱਜ ਗੱਲਬਾਤ ਕਰਦੇ ਆ। ਬਹੁਤ ਟਾਈਮ ਹੋ ਗਿਆ, ਸਬੱਬ ਸਾਲਾ ਬਣਿਆ ਨਹੀਂ, ਇਹ ਵੀ ਉਲਝੇ ਹੋਏ ਸੀ ਕਣਕ ਚ ਸਾਰਾ, ਹੁਣ ਲੱਲਾ ਫੱਲਾ ਨਿਬੇੜ ਕੇ। ਸਵਾਗਤ ਆ ਬੜੇ ਭਾਈ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੋ ਇੱਕ ਨਿਮਾਣੇ ਨੂੰ ਮਾਣ ਬਖਸ਼ਦੇ ਹੋ, ਸਾਡੇ ਵਿਚਕਾਰ ਪਹੁੰਚਦੇ ਹੋ।
ਉਹ ਨਹੀਂ। ਅੱਛਾ ਵੀਰ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ ਉਹ ਆਪਾਂ ਹੈਗਾ ਇੱਕ ਤਾਂ ਵੀ ਕੰਬਾਈਨ ਦਾ ਕੀ ਆਮਦਨ ਆ, ਕੀ ਨਿਕਲਿਆ ਪਿਆ, ਕਿਉਂਕਿ ਆਪਣੇ ਕੋਲ ਵੀ ਤਿੰਨ ਕੰਬਾਈਨਾਂ ਨੇ, ਰੀਪਰ ਦੇ ਵਿੱਚੋਂ ਕੀ ਨਿਕਲਿਆ ਪਿਆ, ਸੀਜ਼ਨ ਕਹੇ ਜਾ ਰਿਹਾ ਇਹਦੇ ਤੇ ਆ।
ਹਾਂ,
ਹੁਣ ਮੈਨੂੰ ਦੱਸ ਦਿਓ ਵੀ ਮੈਂ ਕਿਹੜਾ ਸਵਾਲ ਪੁੱਛਾਂ। ਇਹੀ ਆ ਵੀ ਕੰਬਾਈਨਾਂ ਦੇ ਵਿੱਚੋਂ ਕੀ ਕੱਢਿਆ ਪਾਇਆ, ਕੀ ਦਿੱਕਤਾਂ ਪਰੇਸ਼ਾਨੀਆਂ ਆਈਆਂ, ਉਹਦੇ ਤੇ ਚਾਨਣਾ ਪਾਓ ਭਾਈ ਬਣ ਕੇ।
ਕੰਬਾਈਨਾਂ ਦੇ ਵਿੱਚ ਆਪਣੇ ਬਾਈ ਜੀ ਕੰਮ ਤਾਂ ਠੀਕ ਸੀਗਾ ਸਾਰਾ। ਇੱਕ ਇਸ ਵਾਰ ਸੀਜ਼ਨ ਇਕੱਠਾ ਹੋਣ ਕਰਕੇ ਟੈਂਪਰੇਚਰ ਥੋੜ੍ਹਾ ਜਿਹਾ ਜ਼ਿਆਦਾ ਰਿਹਾ, ਤੇ ਚਾਹੇ ਹਰਿਆਣਾ ਵੀ ਲਾਇਆ ਆਪਾਂ ਨੇ, ਚਾਹੇ ਉਰੇ ਪੰਜਾਬ ਲਾਇਆ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਹਰਿਆਣਾ ਵੀ ਜਿਹੜਾ ਲਾਇਆ, ਮਤਲਬ ਕਿ ਉੱਥੇ ਵੀ ਮਸ਼ੀਨਰੀ ਬਹੁਤ ਜ਼ਿਆਦਾ ਹੋ ਗਈ, ਤੈਨੂੰ ਪਤਾ ਜਿੱਦਾਂ ਦਾ ਸੈਂਟਰ ਦੀ ਸਕੀਮ ਜੀ ਚੱਲੀ ਆਧਾਰ ਕਾਰਡਾਂ ਵਾਲੀ, ਹਾਂ ਇਹਨੇ ਸਾਰਾ ਧੰਦਾ ਜਿਹੜਾ ਮਤਲਬ ਕਿ ਮਸ਼ੀਨਰੀ ਦਾ, ਕਿਉਂ ਮਸ਼ੀਨ ਵਾਲਾ ਹੀ ਤਾਂ ਮਸ਼ੀਨ ਨਿਕਲ ਹੀ ਜਾਂਦੀ ਹੈ, ਉਹਨਾਂ ਨੂੰ ਤਾਂ ਆਪਦਾ ਠੀਕ ਹੈ।
ਆਧਾਰ ਕਾਰਡ ਵਾਲਾ ਜਿਹੜਾ ਸਿਸਟਮ ਆ ਆਪਣਾ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ
ਜੋ ਹੁਣ ਮੰਨ ਲਓ ਮੇਰੇ ਕੋਲ ਤਿੰਨ ਨੇ, ਮੇਰੇ ਤੋਂ ਜ਼ਿਆਦਾ ਜ਼ਿਆਦਾ ਵਾਲੇ ਵੀ ਨੇ, 20-20 ਮਸ਼ੀਨਾਂ ਵਾਲੇ ਬੈਠੇ ਨੇ, ਫਰਕ ਸਾਰਿਆਂ ਨੂੰ ਇਹ ਪਿਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਜਿਹੜੇ ਨਵੇਂ ਬੰਦੇ ਡਰਾਈਵਰੀਆਂ ਕਰਦੇ ਸੀਗੇ ਉਹ ਆਧਾਰ ਕਾਰਡਾਂ ਦੇ ਮਸ਼ੀਨਾਂ ਲੈ ਗਏ, ਮਸ਼ੀਨਾਂ ਲੈ ਕੇ ਹੁਣ ਜਿੱਥੇ ਅਸੀਂ ਮੰਨ ਲਓ 1500 ਰੁਪਇਆ ਰੇਟ ਲੈਂਦੇ ਹਾਂ ਜਾਂ 1600 ਰੁਪਇਆ ਰੇਟ ਲੈਂਦੇ ਹਾਂ, ਉਹ ਯਾਰ 12-1200 ਰੁਪਏ ਨੂੰ, 13-1300 ਰੁਪਏ ਨੂੰ ਵੱਢੀ ਗਏ ਨੇ ਕਣਕਾਂ।
ਠੀਕ ਹੈ। ਹਾਂਜੀ ਹਾਂਜੀ। ਹੂੰ ਹੂੰ। ਮਤਲਬ ਮੇਨ ਤਾਂ ਇੱਕ ਇਹ ਚਾਨਣਾ ਪਾ ਦਿਓ ਵੀ ਆਧਾਰ ਕਾਰਡ ਨਾਲ ਅਸਰ ਕੀ ਪਿਆ। ਦੇਖੋ ਇਹ ਵੀ ਆ ਵੀਰੇ ਗੱਲ, ਹਰੇਕ ਬੰਦੇ ਦੀ ਆਜ਼ਾਦੀ ਹੈ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ।
ਨਹੀਂ ਉੱਦਾਂ ਰੋਕ ਨਹੀਂ ਸਕਦੇ ਵੀਰੇ, ਪਰ ਕੁਛ ਨਾ ਕੁਛ ਹਾਂ
ਮਤਲਬ ਇੰਪੈਕਟ ਕੀ ਪਿਆ ਕੰਮ ਤੇ ਆਪਣੇ ਵਾਲੇ ਤੇ, ਕੰਬਾਈਨ ਵਾਲੇ ਤੇ, ਮੇਨ ਰੇਟ ਵਾਈਜ਼ ਪੈ ਗਿਆ, ਮਤਲਬ ਕੀ ਦਿੱਕਤ ਆ ਗਈ?
ਕੰਮ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਫਰਕ ਪਿਆ ਵੀਰੇ। ਹਾਂ ਰੇਟ ਵਾਈਜ਼ ਵੀ ਪੈ ਗਿਆ ਵੀਰੇ, ਕੰਮ ਵੀ ਘੱਟ ਗਿਆ ਫਿਰ। ਹੁਣ ਇੱਕ ਮੰਨ ਲਓ ਇੱਕ ਚੀਜ਼ ਹੁਣ ਆਪਾਂ ਮੰਨ ਲਓ ਵੀ ਕੰਮ ਹੁਣ ਪਿੰਡ ਦੇ ਹੀ ਕੰਮ ਲਾ ਲਓ, ਮੰਨ ਲਓ ਪਿੰਡ 'ਚ 500 ਕਿੱਲਾ, ਕਿੱਥੇ ਤਾਂ ਮਤਲਬ ਕਿ ਦੋ ਮਸ਼ੀਨਾਂ ਨੇ ਕਵਰ ਕਰਨਾ, ਕਿੱਥੇ ਮਸ਼ੀਨਾਂ ਚਾਰ ਆ ਕੇ ਖੜ ਗਈਆਂ।
ਠੀਕ ਹੈ ਜੀ।
ਉਹ ਚੀਜ਼ ਦਾ ਹੀ ਫਰਕ ਪਿਆ। ਫਿਰ ਅਗਲਾ ਕਿਹਨੂੰ
ਮਤਲਬ ਰੇਟ ਦਾ ਕਿੰਨਾ ਕੁ ਫਰਕ ਪਾ ਲਿਆ ਆਧਾਰ ਕਾਰਡ ਵਾਲਿਆਂ ਨੇ?
ਆਧਾਰ ਕਾਰਡ ਵਾਲਿਆਂ ਨੂੰ ਕਾਫੀ ਜ਼ਿਆਦਾ, ਉਹਨਾਂ ਨੂੰ ਤਾਂ ਐ ਸੀਗਾ ਵੀਰੇ ਵੀ ਸਾਡੀ ਕਿਸ਼ਤ ਨਿਕਲੇ, ਉਹ ਕਿਵੇਂ ਨਾ ਕਿਵੇਂ ਸਾਡਾ ਬਰਾਬਰ ਸਰਾਬਰ ਹੋਈ ਹੈ।
ਵੀ ਕਿਵੇਂ ਨਾ ਕਿਵੇਂ ਹੈਂਡ ਟੂ ਮਾਊਥ ਹੋ ਜਾਈਏ। ਹੂੰ ਹੂੰ
ਸਮਾਂ ਤੇ ਉਹ ਪਛਤਾਉਂਦੇ ਨੇ। ਮੇਰੀ ਇੱਕ ਦਿਨ ਕਿਸੇ ਨਾਲ ਗੱਲ ਹੋਈ ਏਦਾਂ ਹੀ, ਉਹ ਕਹਿੰਦਾ ਯਾਰ ਪਹਿਲਾਂ ਬੰਦਾ ਡਰਾਈਵਰੀ ਕਰਦਾ ਸੀਗਾ ਫੋਰਮੈਨੀ, ਕਹਿੰਦਾ ਉਹ ਨਵੀਆਂ ਕਰਤਾਰ ਲੈ ਗਿਆ ਦੋ, ਕਹਿੰਦਾ ਉਹ ਐਂ ਕਹਿੰਦਾ ਵੀ ਜਿਹੜੇ ਮੇਰੇ ਅਕਾਊਂਟ 'ਚ ਘਰਦਿਆਂ ਨੂੰ ਪੈਸੇ ਪਏ ਨੇ ਵੀ ਮੇਰਾ ਖਹਿੜਾ ਛਡਾਓ ਇਹ ਤੋਂ।
ਹਾਂਜੀ। ਹੂੰ ਹੂੰ ਹੂੰ।
ਕਹਿੰਦਾ ਉਹ ਬੰਦਾ ਵੇਚ ਕੇ ਆਇਆ ਬਾਹਰ ਆ ਵੀ ਅਕਾਊਂਟ 'ਚ ਜਿਹੜਾ ਪਿਆ 2-3 ਲੱਖ ਰੁਪਇਆ ਮੈਨੂੰ ਇਹ ਪਾਓ, ਮੈਂ ਘਾਟਾ ਕਰਕੇ ਇਹਨੂੰ ਕੇਰਾਂ ਨਿਬੇੜ ਕੇ ਗਾਹਾਂ ਅਗਲੇ ਨੂੰ ਸਮਾਵਾਂ।
<laughs> ਅੱਛਾ। ਹਾਂ ਹਾਂ
ਵੀ ਇਦਾਂ ਦੇ ਹਾਲਾਤ ਹੋਏ ਨੇ। ਚਲੋ ਆਪਾਂ ਤਾਂ ਸੁੱਖ ਨਾਲ ਖੇਤੀ ਵਧੀਆ, ਆਪਾਂ ਨੂੰ ਕੋਈ ਮਸ਼ੀਨਰੀ ਵਾਲਾ ਚਾਅ ਵੀ ਨਹੀਂ ਹੈਗਾ।
ਹਾਂ ਹਾਂ ਹਾਂ
ਆਪਣਾ ਤਾਂ ਖੇਤੀ ਨਾਲੇ ਸਰਕਲ ਇਹਦਾ ਇੱਕ ਸ਼ੌਂਕੀ ਬਸ, ਨਾਲ ਮੁੰਡੇ ਮੰਡੇ ਮੈਨੂੰ ਆਹ ਲਾਹਾ ਹੁੰਦਾ ਵੀ ਨਾਲ ਉਹ ਟਰੈਕਟਰਾਂ ਦਾ ਕੰਮ ਕਰਵਾ ਦਿੰਦੇ ਨੇ।
ਹਾਂ ਹਾਂ। ਹੂੰ ਹੂੰ।
ਆਪਾਂ ਨੂੰ ਤਾਂ ਆਹ ਚੱਕਰ ਹੈ ਵੀ ਚੱਲ ਜਿਵੇਂ ਆਪਾਂ ਕਹਿੰਦੇ ਸਰਕਲ ਜਿਹਾ ਬਣਿਆ ਵਾ ਆਪਣਾ।
ਨਹੀਂ ਬੜੇ ਭਾਈ, ਮਤਲਬ ਕਿ ਮੰਨ ਕੇ ਚੱਲੋ ਵੀ ਇੱਕ ਤਾਂ ਪਹਿਲਾਂ ਵਾਲਾ ਸੀਜ਼ਨ ਲੰਘ ਗਿਆ, ਇੱਕ ਆ ਗਿਆ ਸੀਜ਼ਨ ਆਧਾਰ ਕਾਰਡਾਂ ਵਾਲਾ, ਇਹਦੇ ਨਾਲ ਤੁਹਾਡੇ ਤੇ ਅਸਰ ਕੀ ਪਿਆ?
ਹਾਂਜੀ।
ਕਿੱਲੇ ਘਟ ਗਏ, ਆਮਦਨ ਘਟ ਗਈ, ਘਟ ਕੀ ਗਿਆ?
ਅਸਰ ਤਾਂ ਬਾਈ ਐਤਕੀ ਕਿੱਲੇ ਵੀ ਘਟ ਗਏ, ਆਮਦਨ ਐਤਕੀ ਕੁਛ ਨਹੀਂ ਹੋਈ।
ਹੂੰ।
ਬੇਸ਼ੱਕ ਚਾਹੇ ਕੋਈ ਮਰੀ ਜਾਵੇ, ਚਲੋ ਕਿਸੇ ਦਾ ਲੋਟ ਆ ਵੀ ਸਕਦਾ।
ਹਾਂਜੀ।
ਵੈਸੇ ਐਤਕੀ ਤਾਂ ਐਂ ਸੀ ਵੀ ਡੀਜ਼ਲ ਵਾਲਿਆਂ ਦੇ ਪੂਰੇ ਹੋ ਜਾਣ, ਡਰਾਈਵਰਾਂ ਦੇ ਦੇ ਦਿਓ, ਸਪੇਅਰ ਪਾਰਟ ਵਾਲਿਆਂ ਦੇ ਦੇ ਦਿਓ, ਬਸ ਆਹ ਕੁਛ ਹੋਇਆ।
ਹਾਂ। ਹੂੰ ਹੂੰ।
ਹੋਰ ਕਮਾਈ ਵਾਲਾ ਕੋਈ ਐਡਾ ਵਧੀਆ ਸਾਧਨ ਨਹੀਂ ਹੋਇਆ।
ਮਤਲਬ
ਕੀ ਕਹਿਣਾ, ਦਸਾਂ ਵੀਹਾਂ 50 ਲਾ ਲਾ ਹੱਥ ਵਾ ਜ਼ੋਰ ਲਾ ਕੇ ਜੇ ਹੁਣ।
ਕੰਬਾਈਨ ਨੇ ਕੀ ਕੱਢ ਪਾ ਕੇ ਦਿੱਤਾ ਐਤਕੀ? ਜੇ ਇੱਕ ਕੰਬਾਈਨ ਦਾ ਆਪਾਂ ਚੱਲ ਤੇਰੇ ਕੋਲ ਤਿੰਨ ਨੇ ਲਾ ਲਓ, ਆਪਾਂ ਇੱਕ ਦਾ ਦੜਾ ਪਾ ਲਿਆ ਵੀ ਇੱਕ ਐਵਰੇਜ ਤੇਰੀ ਨਹੀਂ ਸਾਰੀ ਉਹ, ਜੇ ਕਿਸੇ ਕੋਲ ਇੱਕ ਕੰਬਾਈਨ ਆ ਪੰਜਾਬ 'ਚ, ਉਹਨੇ ਪੰਜਾਬ ਲਾਇਆ, ਕੀ ਕੱਢਿਆ ਪਾਇਆ ਉਹਨੇ?
ਹਾਂਜੀ,
ਇੱਕ ਬਸ ਦੂਏ ਖਾਤਾ ਹੀ ਪੂਰਾ ਹੋਇਆ ਲੋਕਾਂ ਦਾ।
ਬਸ ਖਾਤੇ ਹੀ ਪੂਰੇ ਹੋਏ ਨੇ ਐਤਕੀ ਤਾਂ ਬਾਈ। ਕੀ ਕਹਿਣਾ, ਮੈਂ ਤੈਨੂੰ ਦੱਸੀ ਨਾ, 50 ਨਹੀਂ 60 ਲਾ ਲਾ, 70 ਲਾ ਲਾ, ਐਦੋਂ ਵੱਧ ਨਹੀਂ ਹੈਗਾ।
ਹੂੰ। ਉਹ ਇੰਨੇ ਰਕਮ ਕਿੱਥੇ 50 60।
ਜ਼ੋਰ ਲਾ ਗਿਆ। ਰੀਪਰ ਵਾਲਿਆਂ ਦਾ ਵੀ ਇਦਾਂ ਹੀ ਆ।
ਹਾਂ।
ਜੇ ਆਪਾਂ ਰੀਪਰ ਦੀ ਵੀ ਗੱਲ ਕਰੀਏ, ਕੰਬਾਈਨਾਂ ਦੀ ਚਲੋ ਕਰਦੇ ਆਪਾਂ, ਰੀਪਰ ਦੇ ਵਿੱਚ ਆ ਗਏ, ਉਹ ਵੀ ਇਦਾਂ ਹੀ ਆ ਬਾਈ।
ਹਾਂਜੀ। ਹੂੰ ਹੂੰ ਹੂੰ
ਹਰ ਇੱਕ ਬੰਦੇ ਨੇ ਪਤਾ ਕੀ ਕਰਿਆ ਹੁਣ, ਅੱਗੇ ਚਲੋ ਹੁੰਦਾ ਸੀਗਾ ਅਗਲਾ ਖੜਦਾ ਵੀ ਸੀਗਾ, ਹੁਣ ਅੱਜ ਕੱਲ੍ਹ ਤਾਂ ਯਾਰ ਮਤਲਬ ਕਿ ਟਾਈਮ ਇੰਨਾ ਫਾਸਟ ਹੈ, ਦੋ ਦੋ ਜਣਿਆਂ ਨੇ ਜਿਨ੍ਹਾਂ ਦੇ 50 50 ਟਰਾਲੀਆਂ ਹੁੰਦੀਆਂ ਨੇ, ਅਗਲਾ ਦੋ ਦੋ ਨੇ ਰੀਪਰ ਲਿਆ ਕੇ ਖੜਾ ਲਿਆ ਆਪਦੀ।
ਹੂੰ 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 ਹੂੰ
ਅਗਲਾ ਕਹਿੰਦਾ ਇੱਕ ਦਿਨ ਤੂੰ, ਦੋ ਦਿਨ ਤੂੰ ਕਰ ਲੈ, ਬਸ ਦੋ ਦਿਨ ਮੈਂ ਕਰ ਲਾ, ਕੰਮ ਬਹੁਤ ਘੱਟ ਗਿਆ ਬਾਈ। ਹੁਣ ਅੱਗੇ ਆਪਾਂ ਤਿੰਨ ਰੀਪਰ ਹੁੰਦੇ ਤੇ ਤਿੰਨਾਂ ਕੋਲ ਟਾਈਮ ਨਹੀਂ ਸੀ ਹੁੰਦਾ, ਫਿਰ ਮੈਂ ਦੋ ਕਰਕੇ ਦੇਖ ਲਏ, ਫਿਰ ਵੀ ਗੱਲ ਉੱਥੀ।
ਹੂੰ ਹੂੰ ਹੂੰ। ਹਾਂਜੀ। ਹੂੰ।
ਹੁਣ ਇੱਕ ਕਰ ਲਿਆ ਕੰਮ ਫਿਰ ਵੀ ਉਨੀ ਇਹ ਸੰਤੁਸ਼ਟੀ ਆ ਬਾਈ ਜਦੋਂ
ਨਹੀਂ ਵੀਰੇ, ਹੁਣ ਜਿਵੇਂ ਜਿਹੜਾ ਕੰਬਾਈਨ ਆਧਾਰ ਕਾਰਡ ਦਾ ਸਿਸਟਮ ਚਲੋ ਚੱਲਿਆ, ਠੀਕ ਆ, ਹਰੇਕ ਦੀ ਆਪਣੀ ਆਜ਼ਾਦੀ ਹੈ, ਪਰ ਇਹ ਆ ਵੀ ਜਿਹੜਾ ਇਹ ਹੁਣ ਇੰਨੀਆਂ ਮਸ਼ੀਨਾਂ, ਇਹ ਸਕੀਮ ਹੁਣ ਵੀ ਚੱਲਦੀ ਆ ਬਾਈ?
ਹਾਂ ਉਹ ਤਾਂ ਆਜ਼ਾਦੀ ਆ ਵੀਰੇ। ਹਾਂਜੀ ਚੱਲਦੀ ਆ ਬਾਈ।
ਇਹਦਾ ਅੱਗੇ ਆਉਣ ਵਾਲੇ ਫਿਊਚਰ 'ਚ ਕੀ ਪ੍ਰਭਾਵ ਪਊਗਾ? ਮਸ਼ੀਨਾਂ ਦੀ ਜਿਹੜੀ ਵਿਕਰੀ ਆ, ਜਿਹੜੀਆਂ ਫੈਕਟਰੀਆਂ ਨੇ, ਉਹਨਾਂ 'ਚ ਸਾਈਆਂ ਵਧਣਗੀਆਂ ਕਿ ਘਟਣਗੀਆਂ ਗਾਹਾਂ?
ਨਹੀਂ, ਸਾਈਆਂ ਤਾਂ ਘਟ ਸਕਦੀਆਂ ਨੇ ਵੀਰੇ।
ਹੂੰ।
ਹੁਣ ਜਿਹੜੇ ਬੰਦਿਆਂ ਨੇ ਲਈਆਂ ਵੀਰੇ, ਫਸੇ ਵੀ ਨੇ ਉਹ ਸਾਰੇ, ਉਹ ਤਾਂ ਕਹਿੰਦੇ ਸਾਡੀ ਜਾਨ ਬਖਸ਼ੇ।
ਮਸ਼ੀਨ ਜ਼ਿਆਦਾ ਹੋ ਗਈ। ਹੂੰ।
2.5 ਲੱਖ ਦੀ ਕਿਸ਼ਤ ਅਗਲੇ ਦੇ ਆਈ ਖੜੀ ਹੈ, ਮਸ਼ੀਨ ਨੇ ਕਰਿਆ ਕੱਖ ਨਹੀਂ, 2.5 ਲੱਖ ਦੀ ਝੋਨੇ 'ਚ ਆ ਜਾਣੀ ਹੈ।
ਠੀਕ ਹੈ ਜੀ। ਹੂੰ। ਅੱਗੇ ਨੂੰ ਜਾਣੀ ਨਵੀਂ ਮਸ਼ੀਨ ਤੁਹਾਡੇ ਹਿਸਾਬ ਨਾਲ ਘੱਟ ਵਿਕੂਗੀ।
ਮੇਰੇ ਹਿਸਾਬ ਨਾਲ ਤਾਂ ਘੱਟ ਹੈ।
ਹੂੰ। ਵੀ
ਹੁਣ ਮੰਨ ਲਓ ਇਹਨਾਂ ਨੇ ਬਾਈ ਚੱਕਰ ਹੋਰ ਵੀ ਹੈ, ਆਧਾਰ ਕਾਰਡਾਂ ਨੇ ਸਮਾਂ ਤੇ ਉਲਟਾ ਮਸ਼ੀਨਾਂ ਵਾਲਿਆਂ ਨੂੰ ਲੱਖ ਲੱਖ 2-2 ਲੱਖ ਦੇ ਕੇ ਤੋਰਿਆ ਹੈ, ਦਿੱਤੇ ਨੇ ਪੈਸੇ ਬਾਈ, ਵਧੇ ਨੇ।
ਹੂੰ। ਆਹੋ, ਡੀਜ਼ਲ ਟੱਪੇ ਨੂੰ ਵੀ ਸਾਲਾ ਕਰਿਆ ਲੱਲਾ ਬੱਬਾ। ਹੂੰ
ਹੁਣ ਮੰਨ ਲੈ ਮਸ਼ੀਨ ਦਾ ਲੋਨ ਮਸ਼ੀਨ ਲਈ ਆ 19 ਲੱਖ ਦੀ, ਉਹਨਾਂ ਦਾ 21 ਲੱਖ ਦਾ ਲੋਨ ਹੋ ਗਿਆ। ਉਹਨਾਂ ਨੂੰ ਕੱਟ ਕੇ, ਕਾਪੀਆਂ ਕੂਪੀਆਂ ਦਾ ਕੱਟ ਕੇ, ਉਹ ਫੇਰ ਵੀ ਮੰਨ ਲਾ 1.5 ਲੱਖ ਰੁਪਇਆ ਨਾਲ ਦੇ ਕੇ ਤੋਰੇ ਨੇ ਕੇਰਾਂ ਦਾ, ਵੀ ਤੁਸੀਂ ਜਾਓ ਐਮਪੀ ਨੂੰ ਉੱਧਰੋਂ ਇਕੱਠੇ ਕਰਕੇ ਲਿਆਓ ਨੋਟਾਂ ਦੀਆਂ ਫੰਡਾਂ।
ਨਾ ਬਾਬਾ ਜੀ, ਚਲ ਉਹ ਤਾਂ ਸਾਰਾ ਕੁਝ ਠੀਕ ਹੋ ਗਿਆ।
ਹਾਂਜੀ।
ਉਹਨਾਂ ਨੇ ਲੈ ਲਈਆਂ।
ਹਾਂਜੀ।
ਜਿਹੜਾ ਆਪਣੇ ਵਾਲਾ ਜ਼ਿਮੀਂਦਾਰ ਮਹਿਕਮਾ ਬਾਈ ਜੀ, ਮੁੰਡਾ ਵਿਆਹੁਣ ਵੇਲੇ ਤਾਂ ਹੋ ਜਾਂਦੇ ਨੇ 41 ਕਿੱਲੇ 6 ਵਿਸਵੇ।
ਹਾਂਜੀ।
ਜਦੋਂ ਕੰਬਾਈਨ ਵਾਲੇ ਨੂੰ ਦੇਣ ਵੇਲੇ 37 ਕਿੱਲੇ ਕਾਹਤੇ ਰਹਿੰਦੇ ਨੇ, ਉਹਦਾ ਕੀ ਹੱਲ ਕੱਢੋਗੇ?
ਉਹ ਤਾਂ ਬਾਈ ਸ਼ੁਰੂ ਤੋਂ ਇਦਾਂ ਹੀ ਆ। ਜੇ ਤਾਂ ਜਦੇ ਪੈਸੇ ਆ ਗਏ ਤਾਂ ਤਾਂ 37 ਦੇ ਆ ਵੀ ਜਾਣਗੇ, ਨਹੀਂ ਤਾਂ ਫਿਰ ਇਹ ਨਹੀਂ ਪਤਾ ਵੀ 35 ਹੋ ਰਹਿ ਜਾਣ। ਵੀ ਉਹ ਫਲਾਣਾ ਤਾਂ ਯਾਰ ਮੈਂ ਫਲਾਣੇ ਤੋਂ ਵਢਾ ਲਈ ਤੀ, ਫਲਾਣੀ ਤਾਂ ਉਹ ਇੱਧਰ ਫਿਰ ਤੂੰ ਆਇਆ ਨਹੀਂ ਤੀ, ਤੇਰੇ ਕੋਲ ਟਾਈਮ ਨਹੀਂ ਤੀ, ਉਂਝੋਂ ਚਾਹੇ ਕਹਿ ਦਿੰਦੇ ਨੇ ਇੱਕ ਨੇ।
ਨਹੀਂ, ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਦੇਖੋ, ਆਪਾਂ ਵੀਰੇ ਐਂ ਕਹੀ ਜਾਂਦੇ ਆ।
ਮੈਸੇਜ ਤਾਂ ਇਹ ਦਿੰਦੇ ਆ ਵੀ ਦੇਖੋ, ਨੌਹਾਂ ਦਸਾਂ ਦੀ ਕਿਰਤ ਹੈ ਵੀਰੇ ਹਰ ਇੱਕ ਬੰਦੇ ਦੀ, ਹਨਾ। ਹੁਣ ਮਸ਼ੀਨਰੀ ਤੇ ਇੰਨਾ ਵਿਆਜ ਵੱਟੂ ਪੈਂਦਾ, ਸਾਰਾ ਕੁਝ ਹੁੰਦਾ। ਇਹ ਤਾਂ ਚੱਲ ਇੱਕ ਉਹ ਹੈ, ਬਚਣ ਬਚਾਉਣ ਨੂੰ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ। ਕੀ ਹੈ ਯਾਰ, ਜੇ ਲੱਖ ਖੰਡ ਅੱਗੇ ਅੱਗੇ ਦੀ ਗੱਲ ਕਰਦਾ ਮੈਂ, ਲੱਖ 1.5 ਲੱਖ ਮਸਾਂ ਜ਼ੋਰ ਲਾ ਕੇ, 19-20 ਲੱਖ ਦਾ ਯਾਰ ਅਗਲਾ ਸੰਦ ਵੀ ਤਾਂ ਤੋੜਦਾ। ਫੇਰ ਦੱਸੋ।
ਲੱਖ ਖੰਡ ਦਾ ਹੁੰਦਾ ਕੀ ਹੈ? ਡਾਲਰਾਂ 'ਚ ਸਾਰੇ 12,000 ਡਾਲਰ ਵੀ ਨਹੀਂ ਬਣਦੇ।
ਬਾਈ, ਉਹੀ ਤਾਂ ਗੱਲ ਹਾਂਜੀ, ਹਾਂਜੀ।
ਦੁਨੀਆ ਦੀ ਇਕਨੋਮੀ ਤਾਂ ਇੱਕੋ ਜਿਹੀ ਹੈ। ਵੀਰੇ, ਜਾਣੀ ਇਹ ਆ ਵੀ ਜ਼ਿਮੀਂਦਾਰਾਂ ਨੂੰ, ਆਪਣੇ ਲੋਕਾਂ ਨੂੰ ਕੀ ਉਹਦਾ ਹੱਲ ਕੱਢਾਂਗੇ? ਹੁਣ ਆਪਾਂ ਕਹੀ ਜਾਂਦੇ ਆ ਵੀ ਸਰਕਾਰਾਂ ਨੇ ਐਂ ਕਰਤਾ, ਵਾਹ ਕਰਤਾ, ਜਿਹੜੇ ਆਪਣੇ ਹੀ ਲੋਕ ਆਪਣਿਆਂ ਨੂੰ ਖਾਣ ਲੱਗੇ ਪਏ ਨੇ, ਉਹਦਾ
ਚੱਕਰ ਐਂ ਆ ਬਿੰਦੇ ਵੀਰੇ, ਹੋਰ ਗੱਲ ਕੁਛ ਨਹੀਂ, ਹੋਰ ਕੰਮ ਵੀ ਕੋਈ ਨਹੀਂ ਨਾ।
ਨਹੀਂ ਨਹੀਂ, ਉਹ ਨਹੀਂ ਮੈਂ ਕਹਿੰਦਾ ਜੀ, ਜਿਹੜਾ ਥੋਂ ਘਟਾਉਣ ਵਾਲਾ ਫੀਨੋਮੀਨਾ।
ਥਾਂ ਵਾਲਾ ਤਾਂ ਬਾਈ ਉਹ ਤਾਂ ਸ਼ੁਰੂ ਤੋਂ ਪਤਾ ਕੀ ਗੱਲ ਆ, ਮੈਂ ਬਥੇਰੀ ਬੇਨਤੀ ਕਰਦਾ ਹੁੰਦਾ, ਉਹ ਨਹੀਂ ਹਟ ਸਕਦੇ। ਇਹ ਗੱਲ ਤੇਰੀ ਸਹੀ ਹੈ। ਜਦੋਂ ਮੁੰਡਾ ਦਾ ਵਿਆਹ ਕਰਨਾ ਬਾਈ, ਉਦੋਂ 22 ਕਿੱਲੇ, ਜਦੋਂ ਮਸ਼ੀਨ ਵਾਲੇ ਨੂੰ ਦੇਣੇ ਨੇ ਉਦੋਂ 20 ਆ ਜਾਣੇ ਨੇ। ਵੀ 1.5 ਕਿੱਲਾ ਸਾਡਾ ਨੀਰੇ ਦਾ ਸੀ, ਕਿੱਲੇ ਸਾਡਾ ਕੋਠੀ ਪਈ ਵੀ ਹੈ, ਭਲਾ ਉਂਝੋਂ ਫਲਾਣੇ ਨੂੰ ਵੀ ਦਿੱਤਾ ਵਾ ਸੀ ਅੱਧਾ ਕਿੱਲਾ। ਉਹ ਬਸ ਉਹੀ ਗੱਲਾਂ ਹੋਈ ਵੀਆਂ ਨੇ।
ਯਾਨੀ ਕੁੱਲ ਮਿਲਾ ਕੇ ਮਸ਼ੀਨ ਵਾਲਿਆਂ ਨੇ ਐਤਕੀਂ ਖਾਤੇ ਹੀ ਪੂਰੇ ਕਰੇ ਨੇ, ਡੀਜ਼ਲ
ਖਾਤੇ ਹੀ ਬਾਈ, ਤੂੰ ਸਾਰਾ, ਮੈਂ ਆਪਾਂ ਝੂਠ ਨਹੀਂ ਬੋਲਦਾ, ਦੇਖੋ, ਇਹ ਸਾਰਿਆਂ ਨੂੰ ਪਤਾ ਹੀ ਹੈ। ਹੁਣ ਜਿਹੜੇ ਵਿਚਾਰੇ ਬਾਹਰੋਂ ਵੀ ਚੱਲ ਕੇ ਆਏ ਨੇ, ਆਪਾਂ ਤਾਂ ਚੱਲ ਹਰਿਆਣਾ ਹੀ ਲਾਇਆ, ਹਰਿਆਣੇ ਨਾਲ ਪੰਜਾਬ ਲਾਉਣਾ ਹੁੰਦਾ, ਮੈਂ ਤਾਂ ਕਦੇ ਗਿਆ ਨਹੀਂ, ਜਾਂਦਾ ਵੀ ਨਹੀਂ। ਯਾਰ ਉਹ ਵੀ ਇੱਕ ਨੇ ਦੱਸਦੇ ਨੇ ਵਿਚਾਰੇ, ਕਿੱਥੋਂ ਜਾ ਕੇ ਯਾਰ ਮਸ਼ੀਨਾਂ ਚੱਲ ਕੇ ਗੁਜਰਾਤੋਂ ਜੰਮੂ ਜਾ ਕੇ ਖੜਾਈਆਂ ਨੇ ਬੰਦਿਆਂ ਨੇ, ਪਰ ਫੇਰ ਵੀ ਖਾਲੀ ਠੂਠਾ ਘਰ ਨੂੰ ਆਏ ਨੇ।
ਸਹੀ ਗੱਲ। ਰੀਪਰਾਂ ਦਾ ਕੀ ਸੀਨ ਰਿਹਾ ਬੜੇ ਭਾਈ?
ਰੀਪਰਾਂ ਦਾ ਵੀ ਇਦਾਂ ਹੀ ਰਿਹਾ ਬਾਈ ਆਪਣੇ।
ਰੀਪਰਾਂ ਨੇ ਵੀ ਨਹੀਂ ਕੁਝ ਕੱਢਿਆ ਕੰਬਾਈਨ ਨੇ ਤਾਂ 50,000 ਦੇ ਵੀ ਦਿੱਤਾ, ਉਹ ਰੀਪਰ ਨੇ ਤਾਂ ਮੇਰਾ ਖਿਆਲ ਉਹ ਵੀ ਨਹੀਂ ਦਿੱਤਾ।
ਨਾ, ਕੋਈ ਐਡੀ ਗੱਲ ਨਹੀਂ। ਨਹੀਂ ਚਲੋ, ਆਪਾਂ ਸਾਰਿਆਂ ਨੂੰ ਨਹੀਂ ਬਾਈ ਇਦਾਂ ਕਰਦੇ, ਕਈਆਂ ਦਾ ਵੱਧ ਵੀ ਜਾਂਦਾ। ਆਪਾਂ ਸਾਰਿਆਂ ਦਾ ਕਹੀਏ, ਸਾਰੇ ਇੱਕ ਨਹੀਂ ਨਾ ਹੁੰਦੇ। ਕਈਆਂ ਦਾ ਵਿਚਾਰਿਆਂ ਦਾ ਜਮਾ ਹੀ ਨਹੀਂ ਹੋਇਆ, ਕਈਆਂ ਦਾ ਵਧੀਆ ਮੂੰਹ ਮਿੱਠਾ ਹੋ ਗਿਆ।
ਬਾਈ ਉਹ ਵੀ ਦੱਸਦਾ ਸੀ ਵੀ ਐਤਕੀਂ ਲੋਕਾਂ ਨੇ ਬਾਈ ਕਹਿੰਦੇ ਲਾਣੇ ਵਿੱਚ ਛੱਡਤਾ ਲੋਕਾਂ ਨੇ।
ਹਾਂ ਬਾਈ, ਲਾਣਾ ਅਗਲਾ ਕਹਿੰਦਾ ਯਾਰ ਤੁਸੀਂ ਕਰ ਲਓ ਬਸ, ਹੁਣ ਕੀ ਕਰੀਏ। ਇੱਕ ਉਰੇ ਆਪਣੇ ਲਾਣਾ ਸੀਗਾ, ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਵੀ ਚੱਲ ਤੂੜੀ ਆਪਾਂ ਕਰ ਲਾਂਗੇ। ਸਾਡੇ ਕੋਲ ਐਤਕੀਂ ਪਤਾ ਕੀ ਸਮੱਸਿਆ ਹੋ ਗਈ, ਭਈਆਂ ਦੇ ਵਿਚਾਰੇ ਜਿਹੜੇ ਆਪਣੇ ਕੋਲ ਕੁੱਪ ਬੰਨ੍ਹਣ ਆਉਂਦੇ ਸੀ, ਉਹਨਾਂ ਦੀ ਮੈਰਿਜਾਂ ਰੱਖ ਲਈਆਂ, ਬੰਦੇ ਆ ਨਾ ਸਕੇ। ਮੇਰੇ ਕੋਲ ਹੀ ਗਏ ਸੀਗੇ, ਨਹੀਂ ਆ ਸਕੇ। ਸਾਡੇ ਕੋਲ ਕੁੱਪ ਵਾਲੇ ਬੰਦੇ ਨਾ, ਸਾਡੇ ਕੋਲ ਅਸੀਂ ਕੁੱਪ ਬੰਨ੍ਹਣ ਕਰਕੇ ਨਾਲ ਬੰਦੇ ਰੱਖਦੇ ਹਾਂ। ਜਿਹੜੇ ਲਾਣੇ ਦੀ ਆਪਾਂ ਬਣਾਉਂਦੇ ਆ, ਉਹ ਵਿਚਾਰੇ ਉਹ ਵੀ ਪਰੇਸ਼ਾਨ ਆ ਵੀ ਹੁਣ ਤੂੜੀ ਕਿਵੇਂ ਕਰਾਂਗੇ, ਵੀ ਕੁੱਪ ਵਾਲੇ ਬੰਦੇ ਨਹੀਂ ਮਿਲਦੇ। ਚਲੋ ਅਸੀਂ ਪਿੰਡੋਂ ਕੰਮ ਸਾਰਿਆ, ਪੰਜਾਬੀਆਂ ਨਾਲ ਵਿਚਾਰਿਆਂ ਨੇ ਜਿੰਨਾ ਕਰਿਆ ਉਹਨਾਂ ਨੇ ਵਧੀਆ ਕਰਿਆ। ਘਰਾਂ ਘੁਰਾਂ 'ਚ ਪਾਈ ਐਂਡੇ, ਜਿਹੜੇ ਘਰਾਂ ਦੀ ਬੰਨ੍ਹਦੇ ਹੁੰਦੇ ਆਪਾਂ, ਉਹ ਨਹੀਂ ਬੰਨ੍ਹੀ ਗਈ, ਉਹਨਾਂ ਨੇ ਹੋਰ ਤੋਂ ਕਰਵਾਈਆਂ। ਪਰ ਉਹ ਕੁਛ ਨਹੀਂ ਸਵਾਦ ਆਇਆ ਕਹਿੰਦੇ।
ਜਾਣੀ ਕਿ ਲਾਣ ਵੀ ਛੱਡਤੇ ਲੋਕਾਂ ਨੇ।
ਹਾਂ, ਲਾਣ ਵੀ ਇਦਾਂ ਹੀ ਬਸ।
ਉਹ ਤੂੜੀ ਦਾ ਰੇਟ ਕੁਛ ਨਹੀਂ ਰਿਹਾ, 250, 275 ਰੇਟ ਕੀ ਹੁੰਦਾ ਯਾਰ?
ਬਾਈ, 1400-1500 ਰੁਪਏ ਦਾ ਕਰਾਈ ਹੈ। 1400-1500 ਰੁਪਏ 1500-1600 ਰੁਪਏ ਨੂੰ ਲਾਂਗਾ ਵਿਕਿਆ ਬਾਈ।
ਜੇ 7 ਕੁਇੰਟਲ ਤੂੜੀ ਆ, ਬਿਲਕੁਲ।
1500-1600 ਨੂੰ ਲਾਂਗਾ ਵਿਕਿਆ। ਫਿਰ ਅਗਲਾ ਕੀ ਕਰੇ?
ਰਹਿ ਕੀ ਜਾਂਦਾ ਪਿੱਛੇ? ਬਿਲਕੁਲ ਸਹੀ ਗੱਲ ਹੈ।
ਦੋ ਟਰਾਲੀਆਂ ਤੂੜੀ ਦੀਆਂ।
ਜਾਣੀ ਬੜੇ ਭਾਈ ਗੱਲ ਇਹ ਆ ਵੀ ਰੀਪਰਾਂ ਦੇ ਵਿੱਚੋਂ, ਕੰਬਾਈਨਾਂ ਦੇ ਵਿੱਚੋਂ ਐਤਕੀ ਜਿਹੜਾ ਕੱਢਣ ਪਾਉਣ ਵਾਲਾ ਸਮਾਨ ਆ, ਉਹ ਕੁਛ ਨਹੀਂ ਨਿਕਲਿਆ।
ਨਹੀਂ, ਉਹ ਨਹੀਂ ਨਹੀਂ, ਐਤਕੀ ਨਹੀਂ ਵੀਰੇ, ਐਤਕੀ ਚਲੋ ਸਮਾਂ ਲੱਗਦਾ ਆਇਆ, ਫਸਲਾਂ ਨਾਲ ਵੀ ਹੋ ਜਾਂਦਾ ਏਦਾਂ।
ਹਾਂ, ਬਿਲਕੁਲ ਹੋ ਜਾਂਦਾ।
ਪਰ ਫੇਰ ਵੀ ਚਲੋ ਜੀ ਸੁੱਖ ਚਾਹੀਦੀ ਆ। ਪਰ ਇੱਕ ਗੱਲ ਆ ਵਿੰਦਾ, ਮੈਂ ਇੱਕ ਤੈਨੂੰ ਹੋਰ ਬੇਨਤੀ ਕਰਦਾ ਯਾਰ, ਇੱਥੇ ਇਨਸਾਨ ਦੀ ਕਦਰ ਨਹੀਂ ਪੈਂਦੀ।
ਹਾਂ, ਇਹ 'ਚ ਕੋਈ ਸ਼ੱਕ ਨਹੀਂ।
ਦੇਖੋ, ਮੇਰੇ ਨਾਲ ਐਤਕੀ ਐਡੀ ਘਟਨਾ ਵਾਪਰੀ 15 ਤਰੀਕ ਨੂੰ ਆਪਣਾ ਭਾਈ ਉਹ ਲਾ ਲਓ, ਪਿੰਡੋਂ ਸੀਗਾ ਮੁੰਡਾ।
ਠੀਕ ਹੈ। ਮੈਂ ਮਾੜਾ ਜਿਹਾ ਐਡ ਆਨ ਕਰਦਾ, ਐਤਕੀ ਫੈਕਟ ਕੀ ਆ ਬਾਈ ਜੀ, ਸੁਣਨ ਵਾਲਿਆਂ ਨੂੰ ਕਹਿ ਰਿਹਾ ਕਿ ਮੇਰੇ ਮਸ਼ੀਨ ਚੱਲਦੀ ਸੀ ਬਾਈ ਦੀ, ਇਹਦਾ ਬਹੁਤ ਭਾਈਆਂ ਵਰਗਾ, ਵੀਰ ਦਾ, ਪੁੱਤਾਂ ਵਰਗਾ, ਬੱਚਿਆਂ ਵਰਗਾ ਮੁੰਡਾ ਜਿਹੜਾ ਇਹਦੇ ਕੋਲ ਕੰਬਾਈਨ ਤੇ ਸੀ, ਉਹ ਅਚਾਨਕ ਬਿਮਾਰ ਹੋ ਗਿਆ, ਸਿੱਧਾ ਹੀ ਹਸਪੀਟਲ ਚਲਿਆ ਗਿਆ। ਉਹ ਤੋਂ ਬਾਅਦ ਵਿਚਾਰੇ ਦੀ ਮੰਨ ਲਓ ਡੈੱਡ ਬੋਡੀ ਉਹ ਆਈ ਆ। ਗੱਲ ਅਸੀਂ ਉਹਦੇ ਵਿੱਚ ਇਹ ਕਰਨੀ ਆ ਕਿ ਯਾਰ ਲੋਕ ਕਿਸੇ ਦੀ ਮੌਤ ਨੂੰ ਵੀ ਨਹੀਂ ਸੁਣਦੇ, ਤਾਂ ਵੀ ਅੱਗ ਲੱਗੀ ਧਨਾਵੀ, ਮੇਰੀ ਵੱਢ, ਮੇਰੀ ਵੱਢ। ਮਤਲਬ ਇੱਥੇ ਤੱਕ ਆਪਾਂ ਆਪਣਾ ਸਿਸਟਮ ਆ ਜਿਹੜਾ ਖਰਾਬ ਹੋ ਗਿਆ ਕਿ ਆਪਾਂ ਕਿਸੇ ਜਿਹੜਾ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ, ਉਹਨੂੰ ਵੀ ਇੱਕ ਨਮਸਕਾਰ ਕਹਿ ਲਓ ਜਾਂ ਜਾਂਦੀ ਵਾਰ ਦੀ ਬਾਏ ਜੋ ਵੀ ਕਹਿ ਲਓ, ਸਤਿਕਾਰ ਕਹਿ ਲਓ, ਉਹ ਦੇ ਨਹੀਂ ਪਾਉਂਦੇ। ਹਾਂ ਬੜੇ ਭਾਈ, ਕਿਵੇਂ ਹੋਈ ਗੱਲ ਉਹ ਦੱਸ।
ਬਾਈ, ਇੱਕ ਨੇ ਹਰਿਆਣਿਓਂ ਆਇਆ ਸੀਗਾ ਉਹ।
ਹਾਂਜੀ।
ਚਲੋ ਉੱਥੇ ਕੰਮ ਘੱਟ ਸੀਗਾ ਇਸ ਵਾਰ ਹੋਇਆ, ਉਰੇ ਆ ਗਿਆ, ਇੱਥੇ ਆ ਕੇ ਬਾਰਿਸ਼ਾਂ ਜਿਹੀਆਂ ਹੋ ਗਈਆਂ, ਕੰਮ ਨਹੀਂ ਚੱਲਿਆ ਸੀਗਾ।
ਹਾਂਜੀ।
ਉਹ ਅਚਨਚੇਤ ਨੂੰ ਦਰਦ ਉੱਠ ਖੜਦਾ ਸੀਗਾ ਅੱਗੇ ਵੀ ਪਹਿਲਾਂ ਵੀ। ਦਰਦ ਉੱਠ ਖੜਿਆ, ਦਰਦ ਉੱਠ ਕੇ ਭਾਰਸੋਂ ਲੈ ਗਏ, ਭਾਰਸੋਂ ਤੋਂ ਕਹਿੰਦੇ ਵੀ ਨਹੀਂ ਤੁਸੀਂ ਪਟਿਆਲੇ ਲੈ ਜਾਓ, ਪਟਿਆਲੇ ਲੈ ਗਏ।
ਹਾਂਜੀ।
ਬੋਲਦਾ ਚੱਲਦਾ ਸੀਗਾ, ਸਾਰਾ ਕੁਝ ਠੀਕ ਸੀਗਾ ਬਾਈ। ਕੋਈ ਰਜਿੰਦਰਾ ਚ ਵੀਰੇ।
ਪਟਿਆਲੇ ਰਜਿੰਦਰਾ ਜੀ?
ਤੇ ਸਾਰਾ ਕੁਝ ਉਦਾਂ ਠੀਕ ਸੀਗਾ, ਪਰ ਦੇਖੋ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੈ, ਉਹਦਾ ਬ੍ਰਦਰ ਵੀ ਆਪਣੇ ਨਾਲ ਆ ਮੁੰਡਾ ਵੱਡਾ।
ਅੱਛਾ ਜੀ।
ਤੇ ਉਹਦੇ ਚਾਚੇ ਦਾ ਮੁੰਡਾ ਵੀ ਆਪਣੇ ਨਾਲ ਆ। ਇੱਕੋ ਪਰਿਵਾਰ ਦੇ ਤਿੰਨ ਜਣੇ ਆਪਣੇ ਨਾਲ, ਜਿੱਦੀਆਂ ਮਸ਼ੀਨਾਂ ਲਈਆਂ ਨੇ ਬਾਈ, ਆਪਣੇ ਨਾਲ ਹੀ ਨੇ ਉਹ ਮੁੰਡੇ। ਤੇ ਆਪਾਂ ਕਦੇ ਉਹਨਾਂ ਨੂੰ ਐ ਨਹੀਂ ਸਮਝਿਆ ਵੀ ਮੇਰੇ ਉਹ ਡਰਾਈਵਰ ਨੇ, ਭਾਈਆਂ ਵਾਂਗ ਮੈਂ ਸਾਰਿਆਂ ਨੂੰ ਸਮਝਦਾ।
ਬਿਲਕੁਲ।
ਇਕੱਲੇ ਉਹ ਨਹੀਂ, ਦੂਏ ਵੀ ਉਹ ਤੋਂ ਬਿਨਾਂ ਵੀ ਨੇ ਜਿਹੜੇ।
ਹਾਂਜੀ।
ਪਰ ਸਾਡਾ ਦੁੱਖ ਇਹ ਗੱਲ ਦਾ ਲੱਗਿਆ, ਉਹ ਬੰਦਾ ਇੰਨੀ ਮਤਲਬ ਕਿ ਔਖਾ ਬੰਦੇ ਸਾਨੂੰ ਜਿੱਦੇ ਉਹਦੀ ਡੈਥ ਹੋਈ ਆ ਬਾਈ, ਤੂੰ ਹਿਸਾਬ ਲਾ ਲਾ, ਡੈਥ ਤੇ ਸਾਨੂੰ ਸੰਸਕਾਰ ਕਰਨ ਵੇਲੇ ਵੀ ਸੰਸਕਾਰ ਨਹੀਂ ਕਰਨ ਦਿੰਦੇ ਤੇ। ਫੋਨ ਤੇ ਫੋਨ, ਫੋਨ ਤੇ ਫੋਨ। ਮੈਂ ਨਾਲੇ ਸਾਰਿਆਂ ਨੂੰ ਦੱਸਿਆ ਵੀ ਅਸੀਂ ਤਾਂ ਬਹੁਤ ਬੜੀ ਮੁਸੀਬਤ 'ਚ ਹਾਂ, ਵੀ ਏਦਾਂ ਡੈਥ ਹੋ ਗਈ, ਸਾਡਾ 100 ਕਿੱਲਾ ਖਰਾਬ ਹੋ ਗਿਆ ਬੰਦੇ, ਉਹ ਚੱਕਰ 'ਚ ਲੋਕ ਨਹੀਂ ਖੜੇ ਹੈਗੇ ਬਾਈ।
ਬਸ ਤੈਨੂੰ ਹਫੜਾ ਦਫੜੀ ਮੱਚ ਗਈ। ਫਿਰ ਮੈਂ ਸੋਚਿਆ ਯਾਰ, ਇੱਕ ਬੰਦੇ ਮੇਰੇ ਕੋਲ ਆ ਗਏ ਸਵੇਰੇ, ਮੈਂ ਕਿਹਾ ਵੀ 2-3 ਘੰਟੇ ਨੂੰ ਮਸ਼ੀਨ ਆ ਜਾਊਗੀ, ਵੀ ਦੇਖ ਲਾ ਅਸੀਂ ਤਾਂ ਏਦਾਂ ਮੁਸੀਬਤ 'ਚ ਆ। ਉਹ ਬੰਦਾ ਨਹੀਂ ਖੜੇ, ਨਾਲੇ ਖੁਦ ਟਰਾਲੀਆਂ ਮੇਰੀਆਂ ਲੈ ਕੇ ਜਾਂਦੇ ਤੇ ਟਰੈਕਟਰ ਮੇਰਾ ਫਸਲ ਵੱਢਣ ਨੂੰ ਜਾਂਦਾ ਸੀ। ਕਦੇ ਆਪਾਂ ਨੇ ਇਹ ਨਹੀਂ ਕਹਿੰਦੇ ਵੀ ਅਗਲਾ ਕਹਿੰਦਾ ਹੁਣ ਦੇਖ ਕੇ ਸਾਨੂੰ ਗੱਲਾਂ ਕਰ, ਦੁੱਖ ਇਹ ਗੱਲ ਦਾ ਲੱਗਦਾ ਯਾਰ ਵੀ ਕੱਲ ਨੂੰ ਕਿਸੇ ਨਾਲ ਹੋਰ ਨਾ ਵਾਪਰੇ।
ਮੌਤ ਤੋਂ ਬੜਾ ਤਾਂ ਦੁੱਖ ਜਿਹੜਾ।
ਮੌਤ ਤੋਂ ਬੜਾ ਦੁੱਖ ਨਹੀਂ ਪਰ ਉਹ ਬੰਦੇ, ਮੈਂ ਇੱਕ ਗੱਲ ਸਟੈਂਡ ਲੈ ਗਿਆ ਵੀ ਉਹ ਬੰਦੇ ਨਹੀਂ ਖੜੇ। ਜੇ ਕੱਲ ਨੂੰ ਬੰਦੇ, ਜੇ ਮੈਂ ਵੀ ਮਰਦਾ, ਮੇਰੇ ਮੂੰਹ ਚੋਂ ਇਹ ਨਿਕਲੀ ਗੱਲ ਜਦੋਂ ਆਏ ਵੀ ਜੇ ਮੈਂ ਵੀ ਘਰੇ ਮੇਰੀ ਡੈਥ ਹੋ ਜਾਂਦੀ ਹੈ ਤਾਂ ਮਸ਼ੀਨਾਂ ਵਾਲੇ ਵਢਾਉਣ ਵਾਲੇ ਐਂ ਕਹਿਣਗੇ ਵੀ ਮਨਜੀਤ ਨੂੰ ਕੱਲ ਨੂੰ ਫੂਕ ਲਿਓ ਤੁਸੀਂ, ਅੱਜ ਸਾਡੇ ਵਿੱਚ ਕੰਬਾਈਨ ਲਾ ਦਿਓ।
ਸਾਡੇ ਕੰਬਾਈਨ ਲਾ ਦਿਓ, ਕੱਲ ਨੂੰ ਹੋ ਜੂ। ਮਤਲਬ ਯਾਰ ਇਹ ਲੋੜ ਤੋਂ ਜ਼ਿਆਦਾ ਹਫੜਾ ਦਫੜੀ। ਅੱਛਾ ਬਈ, ਹੋਰ ਮੈਂ ਇਹ ਦੇਖਦਾ ਹੁੰਦਾ ਆਪਣੇ ਏਰੀਏ ਦੀ, ਮੈਂ ਬਾਈ ਜੀ ਤੁਹਾਨੂੰ ਗੱਲ ਦੱਸਦਾ, ਮੈਨੂੰ ਹੋਰ ਪੰਜਾਬ ਬਾਰੇ ਨਹੀਂ ਪਤਾ, ਸਾਡੇ ਏਰੀਏ 'ਚ ਇੰਨੀ ਕੁ ਪ੍ਰਮਾਤਮਾ ਦੀ ਮਿਹਰ ਆ, ਕਦੇ ਵੀ ਸਾਡੇ ਏਰੀਏ 'ਚ ਕਣਕ ਦਾ, ਝੋਨੇ ਦਾ ਕਦੇ ਕੋਈ ਮੀਂਹ ਹਨੇਰੀ ਗੜਿਆਂ ਨੇ ਕਦੇ ਨੁਕਸਾਨ ਨਹੀਂ ਕੀਤਾ। ਇੱਕ ਅੱਧਾ ਦਿਨ ਲੇਟ ਫਸੇਟ ਵੱਡੀ ਹੋ ਜਾਣੀ ਹੁੰਦੀ ਆ ਯਾਰ। ਆਪਣੇ ਲੋਕ ਤਾਂ ਜਾਣੀ ਐਂ ਕਹਿੰਦੇ ਨੇ ਵੀ ਮੂੰਹ 'ਚ ਪਾ ਲਈਏ, ਹੁਣ ਐ ਨਹੀਂ ਹੁੰਦਾ ਹੁੰਦਾ, ਮੰਡੀਆਂ 'ਚੋਂ ਵੀ ਚੱਕ ਕੇ ਲੈ ਜਾਂਦਾ ਰੱਬ। ਮਤਲਬ ਇੱਕ ਲੋੜ ਤੋਂ, ਠੀਕ ਆ ਫਸਲ ਨਾਲ ਪਿਆਰ ਹੁੰਦਾ ਸਭ ਨੂੰ ਹੁੰਦਾ, ਅਸੀਂ ਵੀ ਤਾਂ ਜ਼ਿਮੀਂਦਾਰ ਆ, ਮਤਲਬ ਇੱਕ ਲੋੜ ਤੋਂ ਵੱਧ ਹਨੇਰੀ ਠਾਲ ਦੇਣੀ ਵੀ ਹਾਏ ਵੱਢ ਤੇ ਹਾਏ ਵੱਢ ਤੇ ਚੱਕ ਦੋ, ਇਹ ਨਹੀਂ ਕੋਈ ਐਡੀ ਬਾਹਲੀ ਵਧੀਆ ਗੱਲ। ਅੱਛਾ ਜੀ, ਉਹਦਾ ਫਿਰ ਬਾਈ ਉਹ ਤੋਂ ਬਾਅਦ ਜੀ?
ਉਦੋਂ ਬਾਅਦ ਵੀਰੇ ਦੇਖ ਲਓ, ਚਲੋ ਉਹ ਤਾਂ ਵਿਚਾਰਾ ਪੂਰਾ ਹੋ ਗਿਆ। ਹੁਣ ਜਿਹੜੇ ਉਹਦੇ ਭਰਾ ਸੀਗੇ ਉਹ ਵੀ ਵਿਚਾਰੇ ਨਹੀਂ ਆ ਸਕੇ, ਆਪਾਂ ਕਹਿੰਦੇ ਵੀ ਚੰਗੇ ਨਹੀਂ ਤੇ ਲੱਗਦੇ ਵੀ ਆਓ, ਚਲ ਅਸੀਂ ਡਰਾਈਵਰ ਹੋਰ ਫੜੇ ਕੰਮ ਲਿਆ, ਸਾਰਿਆਂ ਕੰਮ ਆਪਦਾ ਬੱਤਾ ਧੱਕਿਆ।
ਮੁੰਡਾ ਆਪਣੇ ਪਿੰਡ ਦਾ ਹੀ ਸੀ?
ਮੁੰਡਾ ਪਿੰਡੋਂ ਸੀਗਾ ਵੀਰੇ।
ਅੱਛਾ ਜੀ।
ਬਹੁਤ ਆਪਣਾ ਯਾਰ ਇੰਨਾ ਕਰਦਾ ਸੀਗਾ, ਤੂੰ ਵੀ ਹੁਣ ਜਾਣਦਾ ਹੀ ਸੀਗਾ।
ਹਾਂ, ਜਾਣਦੇ।
ਸਭ ਦਾ ਫੇਵਰਟ ਸੀ, ਜਿਹਦੇ ਕੋਲੋਂ ਵਗ ਜਾਣਾ ਅਗਲਾ ਕਹਿੰਦਾ ਯਾਰ ਉਹਨੂੰ ਭੇਜੀ। ਇੰਨਾ ਮਤਲਬ ਕਿ ਵਧੀਆ ਬੰਦਾ ਸੀਗਾ, ਹਸਮੁਖ ਸੁਭਾਅ, ਕਿਸੇ ਦਾ ਗੁੱਸਾ ਨਹੀਂ ਕਰਨਾ।
ਕੁਦਰਤੀ
ਜੇ ਅਗਲੇ ਨੇ ਕਹਿਤਾ ਯਾਰ ਮਗਰ ਜਦੇ ਉੱਤਰ ਕੇ ਦੇਖਣਾ, ਇਹ ਨਹੀਂ ਹੈਗਾ ਵੀ ਡਰਾਈਵਰ ਵਾਲਾ ਕੰਮ ਸੀਗਾ। ਬਾਈ ਬੰਦੇ ਆਪਣੇ ਕੋਲ ਹੋਰ ਵੀ ਹੈਗੇ ਨੇ, ਹੋਰ ਹੋਰ ਦੁਨੀਆ 'ਚ ਵੀ ਅਗਲਾ ਕਹਿੰਦਾ ਡਰਾਈਵਰ ਚੋਟੀ ਤੋਂ ਚੋਟੀ ਤੇ ਪਏ ਨੇ, ਪਰ ਮੈਂ ਨਹੀਂ ਮੰਨਦਾ ਉਹ ਤੋਂ ਬਿਨਾਂ, ਕਿਉਂ ਆਪਣਾ ਅੱਖੀਂ ਦੇਖਿਆ ਵਾ ਸੀਗਾ।
ਜਾਣੀ ਕਹਿਣ ਤੋਂ ਭਾਵ ਵੀ ਇਨਸਾਨੀਅਤ ਮਰ ਗਈ।
ਹਾਂ, ਇਨਸਾਨੀਅਤ।
100 ਕੁ ਕਿੱਲਾ ਵੀ ਖਰਾਬ ਹੋ
100 ਕਿੱਲਾ ਖਰਾਬ ਹੋ ਗਿਆ ਬਾਈ, ਕੋਈ ਗੱਲ ਨਹੀਂ ਮਾਂ, ਅਗਲੀ ਵਾਰ ਕਮਾ ਲਾਂਗੇ, ਕੋਈ ਗੱਲ ਨਹੀਂ। ਪਰ ਮੇਰੇ ਮਨ ਨੂੰ ਬੜੀ ਠੇਸ ਲੱਗੀ ਵੀ ਯਾਰ ਆਪਾਂ ਇੰਨੇ ਸੰਦਾਂ ਦੇ ਪੈਸੇ ਲਾਏ ਨੇ, 2-3 ਲੱਖ ਰੁਪਏ ਪਿੱਛੇ ਆਪਾਂ 60 ਲੱਖ ਲਾਈ ਫਿਰਦੇ। 2-3 ਲੱਖ ਦੀ ਉਹ ਕਮਾਈ ਹੋਣੀ ਸੀ, ਆਪਾਂ 60 ਲੱਖ ਲਾਈ ਫਿਰਦੇ ਹਾਂ। 60 ਲੱਖ ਲਾ ਕੇ ਵੀ ਤੂੰ ਸੰਤੁਸ਼ਟ ਨਹੀਂ ਹੈਗਾ। ਇੱਕ ਤਾਂ ਇਹ ਹੁੰਦਾ ਵੀ ਬੰਦਾ ਵੀ ਯਾਰ ਵੀ ਹਾਂ ਆਪਾਂ ਆਪਣੀ ਫਸਲ ਵੀ ਛੱਡ ਲੈਂਦੇ ਆ ਵੀ ਚੱਲ ਕੋਈ ਨਾ ਯਾਰ ਕਿਸੇ ਦੀ ਖਰਾਬ ਨਾ ਹੋਵੇ।
ਹਾਂ ਬਿਲਕੁਲ ਬਿਲਕੁਲ।
ਪਰ ਫੇਰ ਵੀ ਮੈਂ ਤੈਨੂੰ ਐ ਕਹਿਣਾ ਵੀ ਕੋਈ ਸਾਲੀ ਕਦਰ ਨਹੀਂ, ਸਿਸਟਮ ਨਹੀਂ, ਹਫੜਾ ਦਫੜੀ ਵਾਲੀ ਹੈ।
ਜਾਣੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸੁਨੇਹਾ ਮੈਂ ਇਹੀ ਬੇਨਤੀ
ਸੀਜ਼ਨ ਦਾ ਕੀ ਤੱਤ ਕੱਢਿਆ ਰੀਪਰਾਂ ਵਾਲੇ ਵੀਰਾਂ ਨੂੰ ਤੇ ਕੰਬਾਈਨ ਵਾਲੇ ਵੀਰਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਪਦੇ ਤਜਰਬੇ ਦੇ ਅਕੋਰਡਿੰਗ?
ਦੇਖ, ਮੈਂ ਇੱਕ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਅਗਲਾ ਕਹਿੰਦਾ ਵੀ ਆਪ ਵੀ ਤਾਂ ਕੰਮ ਕਰਦੇ ਨੇ ਨਾ, ਫੇਰ ਉਹੀ ਗੱਲ ਤੇ ਕਈ ਵਾਰ ਟੌਪਿਕ ਆ ਜਾਂਦੇ ਨੇ। ਮੈਂ ਇਹ ਗੱਲ ਕਹਿਣਾ ਵੀ ਜਿੰਨੀ ਆਪਾਂ ਭੱਜ ਨੱਠ ਸਮਾਂ ਦੇ ਵੱਧ ਕਰਦੇ ਆ, ਓਨੇ ਆਪਾਂ ਜ਼ਿਆਦਾ ਉਲਝਦੇ ਆ। ਆਪਾਂ ਇੱਕ ਲੈਵਲ ਤੇ ਸਾਰੇ ਚੱਲੀਏ, ਜਿਹੜੇ ਐਮਪੀ ਵਾਲੇ ਨੇ ਐਮਪੀ ਟੇਕੇ ਲਾ ਲੈਣ, ਕਿਤੇ ਵੀ ਬੰਦਾ ਸੰਤੁਸ਼ਟ ਹੋ ਕੇ ਹਨਾ। ਜਦ ਆਪਾਂ ਉਧਰੋਂ ਭਜਾਉਂਦੇ ਹਾਂ, ਕਿੰਨੇ ਨਫਾ ਨੁਕਸਾਨ ਰਸਤੇ 'ਚ, ਕਈ ਵਾਰ ਕੇਸ ਹੋ ਜਾਂਦੇ ਨੇ।
ਬਹੁਤ ਐਕਸੀਡੈਂਟ, ਟ੍ਰੈਫਿਕ ਬਾਹਲੀ ਵੱਧ
ਯਾਰ ਵੀ ਏਦਾਂ ਵੀਰੇ ਕਾਹਲੀ ਨਾ ਕਰੋ, ਮੈਂ ਨਹੀਂ ਕਹਿੰਦਾ ਵੀ ਆਓ ਨਾ, ਆਓ ਸਾਰੇ ਜੀ ਸਦਕੇ ਆਓ, ਚਾਹੇ ਹਰਿਆਣਾ ਲਾਓ, ਪੰਜਾਬ ਲਾਓ, ਜੰਮੂ ਲਾਓ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਚਲਾਓ, ਪਰ ਆਪਦਾ ਧਿਆਨ ਨਾਲ 10 ਮਿੰਟ, ਅੱਧਾ ਘੰਟਾ, 2 ਘੰਟੇ ਕਿਤੇ ਖੜਾ ਲਓ, ਮਸ਼ੀਨਰੀ ਵੀ ਦਮ ਲੈ ਲੂ ਹਨਾ, ਬੰਦੇ ਵੀ ਦਮ ਲੈ ਲੈਂਦੇ ਨੇ। ਕਈ ਵਾਰ ਮੈਂ ਇਦਾਂ ਦੇ ਦੇਖੇ ਨੇ ਯਾਰ, ਉਹ ਬੰਦਿਆਂ ਬਾਰੇ ਨਹੀਂ ਸੋਚਦੇ ਵੀਰੇ, ਉਹ ਆਪਦੇ ਆਪ ਦੇ ਬਾਰੇ ਸੋਚਦੇ ਨੇ। ਆਪਾਂ ਇਹੋ ਜਿਹੇ ਬੰਦੇ, ਆਪਾਂ ਪਹਿਲਾਂ ਬੰਦਿਆਂ ਬਾਰੇ ਸੋਚਦੇ ਹਾਂ।
ਬਿਲਕੁਲ, ਮਤਲਬ ਆਉਣ ਵਾਲਾ ਫਿਊਚਰ ਯਾਰ ਕੀ ਹੋਊਗਾ ਦੁਨੀਆ ਦਾ ਜਾਂ ਕੰਬਾਈਨ ਦੇ ਫੀਲਡ ਦਾ? ਹੁਣ ਯਾਰ ਇੱਕ ਗੱਲ ਆ ਵੀਰ, ਹੁਣ ਬਾਈ ਜੀ ਹਰ ਬੰਦਾ ਕਹੀ ਜਾਂਦਾ ਯਾਰ ਹੁਣ ਕਿੰਨੇ ਕੁ ਟਰੈਕਟਰ ਵਿਕਣਗੇ, ਇਹ ਤਾਂ ਹੁਣ ਤਾਂ ਵਿਕ ਲਏ ਜਿਹੜੇ ਵਿਕੀ ਵੀ ਜਾਂਦੇ ਆ, ਚੱਲੀ ਸਾਰਾ ਕੁਝ ਜਾਂਦਾ। ਮਤਲਬ ਅੱਗੇ ਫਿਊਚਰ ਕੀ ਹੋਊਗਾ ਜੇ ਆਹੀ ਆਧਾਰ ਕਾਰਡ ਸਿਸਟਮ?
ਬਸ ਇਦਾਂ ਹੀ ਰਹੂਗਾ ਜੀ, ਇਹ ਤਾਂ ਹੁਣ ਦਿਨ ਪਰ ਦਿਨ ਘਟਣ ਤੇ ਹੀ ਆ ਕੰਮ, ਕੰਮ ਘਟਣ ਤੇ ਹੀ ਆ, ਬਸ ਧੱਕੜ ਧੂਸ ਆ। ਇੱਕ ਵਾਰ ਇਹ ਹੋ ਗਿਆ, ਹੁਣ ਅੱਗੇ ਬੰਦੇ ਖੜ ਜਾਂਦੇ ਤੇ ਸਹਿਣਸ਼ੀਲਤਾ ਬਹੁਤ ਸੀ, ਅਗਲਾ ਸਮਝਦਾ ਸੀਗਾ। ਹੁਣ ਨਹੀਂ, ਹੁਣ ਤਾਂ ਜੇ ਤੇਰੇ ਮਸ਼ੀਨ ਆ ਗਈ ਤਾਂ ਗਵਾਂਢੀ ਕਹਿ ਜਾਂਦਾ ਯਾਰ ਉਹਦੇ ਵੱਢ ਰਹੀ, ਆਪਾਂ ਕੋਈ ਹੋਰ ਲਾ ਲਓ, ਉਹਦੇ ਕੋਲ ਨਹੀਂ ਟਾਈਮ ਹੈਗਾ।
ਫਿਰ ਗੱਲ ਇੱਕ ਆ, ਘੁੰਮ ਘੁਮਾ ਕੇ ਇੱਕ ਬੰਦੇ ਨੇ ਮੰਨ ਲਓ ਕੰਬਾਈਨ ਲੈ ਲਈ, ਉਹਨੇ ਪੈਸੇ ਲਾ ਲਏ, ਕੱਲ ਕਲਾਲ ਨੂੰ ਬੋਝ ਢਾਹ ਕੇ ਘੁੰਮ ਘੁਮਾ ਕੇ ਫਿਰ ਵਢਾਉਣ ਵਾਲੇ ਤੇ ਪਊਗਾ। ਅਗਲੇ ਰੇਟ ਚੱਕਣਗੇ ਜਾਂ ਕੁਛ ਤਾਂ ਕਰੂ ਅਗਲਾ, ਪੱਲਿਓਂ ਤਾਂ ਨਹੀਂ ਆ ਕੇ ਮੰਨ ਕੇ ਚੱਲੋ ਜੇ ਆਪਾਂ ਕਹੀਏ ਰੇਟ ਵੱਧ ਜਾਣਗੇ, ਹੋਰ ਅਗਲਾ ਕੀ ਕਰੂਗਾ? ਜੇ ਕਾਹਲੀ ਵੱਧ ਗਈ ਰੇਟ ਵੱਧ ਜੂ, ਹੋਰ ਕੀ ਹੱਲ ਹੈ?
ਮਸ਼ੀਨਰੀ ਵੀ ਬਾਈ ਬਹੁਤ ਹੋ ਗਈ, ਮਸ਼ੀਨਰੀ ਬਹੁਤ। ਹੁਣ ਐਤਕੀ ਮੱਕੀ ਵਾਲੇ ਕਟਰੇ ਲਾ ਲਾ ਬਾਈ, ਇਹ ਵੀ ਆਧਾਰ ਕਾਰਡ ਨੇ ਬੱਸ ਕਰਾਤੀ।
ਮੱਕੀ ਵਾਲੇ ਕਟਰ
ਬਾਈ ਬੱਸ ਕਰਾਤੀ, ਪਿੰਡਾਂ ਦੇ ਵਿੱਚ ਕੈ ਕੈ ਮਸ਼ੀਨਾਂ ਖੜੀਆਂ ਨੇ ਯਾਰ। ਹੁਣ ਆਪਾਂ ਮੱਕੀ ਵਾਲੇ ਕਟਰ ਅੱਗੇ ਚਲਾਉਂਦੇ ਤੇ, ਹੁਣ ਜਿਹੜੇ ਆਪਣੇ ਗਾਹਕ ਨੇ ਉਹ ਦੱਸਦੇ ਨੇ, ਉਹਨਾਂ ਕੋਲ ਬਹੁਤ ਜਾਂਦੇ ਨੇ ਯਾਰ ਰੇਟ ਬਾਰੇ, ਸਾਨੂੰ ਬਾਈ ਜਿਹੜਾ ਕੋ ਦੇਣਾ ਦੇ ਦਿਓ, ਬਸ ਸਾਤੋਂ ਵਢਾ ਲਓ। ਐਦਾਂ ਦੀ ਸਥਿਤੀ
ਨਹੀਂ, ਉਹਦਾ ਆਧਾਰ ਕਾਰਡ ਕੀ, ਉਹ ਕਟਰ ਵੀ ਆਧਾਰ ਕਾਰਡ?
ਹਾਂ ਬਾਈ, ਕਟਰ ਵੀ ਆਧਾਰ ਕਾਰਡ ਦੇ।
ਉਹਦੇ ਕਿੰਨੇ ਕੁ ਪੈਸੇ ਭਰਨੇ ਪੈਂਦੇ ਨੇ?
ਕੁਝ ਵੀ ਨਹੀਂ ਭਰਨਾ ਤੁਸੀਂ, ਉਹਦਾ 90% ਲੋਨ ਹੋ ਜਾਂਦਾ ਕਹਿੰਦੇ।
ਪਾਇਆ ਕੁੱਲ ਮੰਨ ਕੇ ਚੱਲੋ
ਉਧਰੋਂ ਨਹੀਂ ਕੁਝ ਬਣਿਆ, ਕਣਕ 'ਚ ਨਹੀਂ ਬਣਿਆ, ਅਗਲਾ ਕਹਿੰਦਾ ਚੱਲ ਮੱਕੀ
ਆਲਾ ਇੱਧਰ ਨੂੰ ਆਲਾ ਝੱਟ ਲਾਉਣ ਲੱਗ ਜਾਂਦਾ।
ਸਾਰੇ ਪਾਸੇ ਦੇਖਦਾ ਟਰਾਈ ਲਾ ਕੇ।
ਤੇ ਸਾਲਾ ਬਣੂ ਕੀ ਇੰਨੀਆਂ ਕਾਹਲੀਆਂ?
ਨਾ ਮੈਂ ਤਾਂ ਆਪ ਤੈਨੂੰ ਦੱਸਦਾ ਬਾਈ,
ਆਪਣੇ ਏਰੀਏ 'ਚ ਕਿੰਨੀਆਂ ਕੁ ਮਸ਼ੀਨਾਂ ਵਧ ਗਈਆਂ?
ਬਹੁਤ ਜ਼ਿਆਦਾ ਨੇ ਬਾਈ, ਬਹੁਤ ਜ਼ਿਆਦਾ ਨੇ।
ਇਹਦਾ ਮਤਲਬ ਕਿ ਲੌਂਗ ਟਾਈਮ ਤੇ ਫਾਇਦਾ ਨੁਕਸਾਨ ਕਿਹਨੂੰ ਹੋਊਗਾ?
ਨੁਕਸਾਨ ਤਾਂ ਮਸ਼ੀਨ ਵਾਲਿਆਂ ਦਾ ਵੀ ਆ ਬਾਈ, ਜੇ ਉਹ ਜ਼ਿਮੀਂਦਾਰ
ਜਿਹਨੇ ਪੈਸੇ ਲਾਏ ਨੇ, ਹਾਂ ਉਹਨੇ
ਉਹਨਾਂ ਦਾ ਬੈਨੀਫਿਟ ਹੈ। ਜਿੰਨੀ ਮਸ਼ੀਨਰੀ ਵਧ ਗਈ ਉਹਨਾਂ ਦਾ ਬੈਨੀਫਿਟ ਹੈ, ਲਾਸ ਤਾਂ ਮਸ਼ੀਨਾਂ ਵਾਲਿਆਂ ਨੂੰ ਹੈ।
ਬਿਲਕੁਲ।
ਹੋਰ ਵੀਰੇ ਐਂਡ ਤੇ ਕੋਈ ਸੁਨੇਹਾ ਕੀ ਦੇਣਾ?
ਸੁਨੇਹਾ ਤਾਂ ਇਹੀ ਹੈ ਵੀਰੇ ਵੀ ਜੋ ਵੀ ਕੰਮ ਕਰਨਾ ਆਪਦਾ ਸੋਚ ਸਮਝ ਕੇ। ਕਿਸੇ ਦੇ ਆਪਾਂ ਕਈ ਵਾਰ ਡਰਾਈਵਰੇ ਪੰਪ ਮਾਰ ਮਾਰ ਕੇ, ਬਾਈ ਮੈਨੂੰ ਇੰਨੇ ਬਚ ਗਏ। ਉਰੇ ਜਦ ਆਉਂਦੇ ਨੇ, ਹੁਣ ਦੇਖੀਂ ਆਏ ਨੇ ਉਹ, ਠੇਕਿਆਂ ਤੇ ਰੌਣਕ ਲੱਗੀ ਰਹਿੰਦੀ ਹੈ। ਫਿਰ ਉੱਥੇ ਪਤਾ ਕੀ ਕਹਿੰਦੇ ਨੇ, ਬਾਈ 400 ਕਿੱਲਾ ਤਾਂ ਮੈਂ ਉੱਥੇ ਕਰਿਆ ਸੀ, 400, 250 ਕਿੱਲਾ ਆ ਕੇ ਹਰਿਆਣੇ ਕਰਤਾ, 650 ਕਿੱਲਾ ਹੋ ਗਿਆ। ਫਿਰ ਜਾ ਕੇ ਜੰਮੂ ਵੀ ਬਾਈ 100 ਕਿੱਲਾ ਹੋ ਗਿਆ ਸੀ। ਉਹ ਅਗਲਾ ਦੇਖੀ ਜਾਂਦਾ ਜਿਹੜਾ ਲਵੇ ਵਾਲਾ ਹੁੰਦਾ ਵੀ ਇੰਨੇ ਨੂੰ ਵੀ ਇੰਨੇ ਦਾ ਕੰਮ ਕਰਿਆ ਇਹ। ਉਹ ਪਤਾ ਐ ਨਹੀਂ ਹੁੰਦਾ ਵੀ ਫਿਰ ਬਾਅਦ ਚ ਦੇਖਦੇ ਫਿਰੀ ਜਾਂਦੇ ਨੇ ਵੀ ਯਾਰ ਹਜੇ ਪੈਸੇ ਵੀ ਨਹੀਂ ਮਿਲੇ, ਮਗਰ ਰਹਿੰਦੇ ਨੇ ਯਾਰ ਹਜੇ। ਐਂ ਵਾਹ ਬਸ।
ਜਾਣੀ ਰੀਪਰਾਂ ਕੰਬਾਈਨ ਦਾ ਨਿਚੋੜ ਐਤਕੀਂ ਕੁੱਲ ਮਿਲਾ ਕੇ।
ਹਾਂ ਬਸ।
ਘਾਟਾ ਕੰਪਨੀ ਨੂੰ ਰਿਹਾ।
ਘਾਟਾ ਕੰਪਨੀ। ਹਾਂਜੀ।
ਹੋਰ ਕੋਈ ਸੁੱਖ ਸੁਨੇਹਾ ਵੀਰੇ? ਫਿਰ ਆਪਾਂ ਆਏਂ ਆ ਵੀ ਬਹੁਤਾ ਟਾਈਮ ਕਾਹਨੂੰ ਲੈਣਾ।
ਸੁੱਖ ਸੁਨੇਹਾ ਤਾਂ ਇਹੀ ਹੈ ਵੀਰੇ ਵੀ ਬਸ ਆਪਦੀ ਜੋ ਵੀ ਤੂੰ, ਆਪਾਂ ਇਹ ਨਹੀਂ ਕਹਿੰਦੇ ਵੀ ਮਿਹਨਤ ਨਾ ਕਰੋ, ਮਿਹਨਤ ਆਪਣਾ ਫਰਜ਼ ਬਣਦਾ, ਪਰ ਥੋੜ੍ਹੀ ਜਿਹੀ ਸਹਿਣਸ਼ੀਲਤਾ ਨਾਲ ਰੇਟ ਰੂਟ ਵੀ ਨਾ ਘਟਾਓ ਹਨਾ। ਜੋ ਕਰਮਾਂ 'ਚ ਤੁਹਾਡੇ ਮਿਲ ਜਾਣਾ। ਫਿਰ ਤਾਂ ਜੇ ਤਾਂ ਰੇਟ ਘਟਾ ਕੇ ਤਾਂ ਫਿਰ ਕੋਈ ਫਾਇਦਾ ਨਹੀਂ ਕੰਮ ਕਰਨ ਦਾ ਵੀ ਜੇ ਬਚੇ ਹੀ ਨਾ ਕੁਛ।
ਇੱਕ ਮਾੜਾ ਜਿਹਾ ਜਾਂਦਾ ਜਾਂਦਾ ਇੱਕ ਹੋਰ ਗੱਲ ਚਾਨਣਾ ਪਾ ਜਾ ਬੜੇ ਭਾਈ, ਵੀ ਕਿੱਲੇ 'ਚ ਰਫਲੀ ਕਿੰਨਾ ਕੁ ਖਰਚਾ ਕਰ ਦਿੰਦੀ ਆ ਮਸ਼ੀਨ, ਕਿੰਨਾ ਕੁ ਡੀਜ਼ਲ
ਮੈਂ ਵੀਰੇ ਦੇਖਿਆ ਸੀਗਾ ਪਿੱਛੇ ਕੱਢ ਕੇ ਐਵਰੇਜ। ਮੰਨ ਕੇ ਚੱਲ ਤੂੰ ਸਣੇ ਡਰਾਈਵਰ, ਸਣੇ ਡੀਜ਼ਲ, ਸਣੇ ਸਪੇਅਰ ਪਾਰਟ, 1000 ਰੁਪਏ ਦੇ ਗੇੜ 'ਚ, 1000 1100 ਰੁਪਏ ਦੇ ਗੇੜ 'ਚ ਖਰਚਾ ਆ ਜਾਂਦਾ।
ਕਣਕ 'ਚ, ਜੀਰੀ 'ਚ?
ਕਣਕ ਜੀਰੀ 'ਚ। ਜੀਰੀ 'ਚ ਥੋੜ੍ਹਾ ਜਿਹਾ ਵੱਧ ਆ ਜਾਂਦਾ, ਕਣਕ 'ਚ ਥੋੜ੍ਹਾ ਜਿਹਾ ਘੱਟ ਜਾਂਦਾ। ਉਹ ਜਿਹਾ ਕਣਕ ਦਾ ਕੰਮ ਘੱਟ ਹੋਇਆ ਬਾਈ। ਜੀਰੀ 'ਚ ਤਾਂ ਲੰਬਾ ਚੱਲਦਾ ਨਾ ਕੰਮ, ਥੋੜ੍ਹਾ ਕੰਮ ਵੱਧ ਜਾਂਦਾ।
ਇਹ ਜਿਹੜਾ 1000 ਰੁਪਇਆ ਵੀਰ ਕਹਿੰਦੇ ਹੋ, 1000 ਰੁਪਇਆ ਵਿੱਚੇ ਡਰਾਈਵਰ ਡਰੂਵਰ, ਡੀਜ਼ਲ
ਵਿੱਚੇ ਡਰਾਈਵਰਾਂ ਦੀ ਲੇਬਰ, ਵਿੱਚੇ ਡੀਜ਼ਲ, ਵਿੱਚੇ ਸਪੇਅਰ ਪਾਰਟ, ਸਾਰਾ ਕੁਝ 1000 ਰੁਪਏ ਲਾ ਕੇ, 900 ਤੋਂ ਲੈ ਕੇ ਹੀ ਕਿਸੇ ਦੀ ਮਸ਼ੀਨ ਤੇ ਵੱਧ ਘੱਟ ਲੱਗ 1000 ਤੋਂ 1000 ਤੋਂ 900 ਰੁਪਏ ਦੇ ਗੇੜ ਚ ਖਰਚਾ ਆ ਜਾਂਦਾ।
ਆਹੋ, ਮਾੜੀ ਮੋਟੀ ਨਵੀਂ
ਬਚਣਾ ਤਾਂ ਉਹੀ ਯਾਰ, ਜੇ 1500 1600 ਆ, 400 ਲਾ ਲਾ, 450 ਬਚਣਾ। ਜੇ 300 ਕਿੱਲਾ ਤੇ ਕਰਿਆ 1,20,000 ਹੋ ਗਿਆ। ਪਰ ਐਤਕੀਂ ਤਾਂ ਉਹ ਵੀ ਨਹੀਂ ਬਣਿਆ।
ਲਾ ਲਓ ਭਾਈ ਸਾਹਿਬ, ਜੇ 300 ਕਿੱਲਾ ਵੀ ਕਰਦੇ ਆ ਤਾਂ ਵੀ 1,20,000 ਰੁਪਇਆ ਬਣਦਾ।
150, 200-200 ਕਰਿਆ।
ਮਤਲਬ ਫੈਕਟ ਕੀ ਆ ਨਾ, ਇੱਕ ਮੈਂ ਜਾਂਦੇ ਜਾਂਦੇ ਇਹ ਜ਼ਰੂਰ ਕਹਿਣਾ ਚਾਹੂੰਗਾ, ਆਪਣੇ ਸਮਾਜ 'ਚ ਇਹ ਬੜਾ ਰਿਵਾਜ ਆ ਵੀ ਸਾਡੇ ਵਾਲੇ ਕੰਮ 'ਚ ਪੈਸਾ ਨਹੀਂ ਬਚਦਾ, ਉਹਦੇ ਵਾਲੇ 'ਚ ਕਮਾਈ ਆ। ਇਹ ਤਾਂ ਜਦੋਂ ਆਪਾਂ ਕਿਸੇ 'ਚ ਪੈਂਦੇ ਆ ਉਦੋਂ ਹੀ ਪਤਾ ਲੱਗਦਾ, ਊਂ ਪਤਾ ਨਹੀਂ ਲੱਗਦਾ। ਠੀਕ ਆ ਜੀ, ਮੇਰਾ ਖਿਆਲ ਹੈ ਵਧੀਆ ਲੱਗਿਆ ਹੋਊਗਾ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ। ਕਮੈਂਟ ਕਰਿਓ, ਲਾਈਕ ਸ਼ੇਅਰ ਕਰਿਓ, ਜਿਹੋ ਜਿਹਾ ਪਿਆਰ ਸਤਿਕਾਰ ਦਓਗੇ ਅੱਗੇ ਹੋਰ ਆਪਾਂ ਫਿਰ ਵੀਡੀਓ ਪਾਉਂਦੇ ਰਹਾਂਗੇ, ਅੱਗੇ ਲੜੀ ਨਾਲ ਲੜੀ ਜੋੜੀ ਜਾਵਾਂਗੇ। ਦੱਸ ਦਿਓ ਕਿਹੜੇ ਮੁੱਦੇ ਤੇ ਤੁਸੀਂ ਗੱਲ ਸੁਣਨਾ ਚਾਹੁੰਦੇ ਹੋ। ਠੀਕ ਹੈ, ਬਾਕੀ ਠੀਕ ਆ ਬਾਈ ਜੀ ਫਿਰ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।